ਲਹਿਰੇ ਵਾਲੇ ਲੱਖੀ ਦਾ ਨਾਮ ਅਮਰ ਰਹੂਗਾ ਜਦ ਤੱਕ ਕੌਡੀ ਮੇਰੇ ਵੀਰੋ। ਲਓ ਪਹਿਲੀ ਕਬੱਡੀ ਇਸ ਮੈਚ ਦੀ, ਇੰਦੂ ਆ ਗਿਆ ਰੁੜਕੇ ਵਾਲਾ। ਲੈ ਵੀ ਸੁਖਲਾ ਚੁੱਕ ਮਾਈਕ, ਇੰਦੂ ਰੁੜਕਾ।
ਰੁੜਕੇ ਦਾ ਕਹਿੰਦੇ ਇੰਦੂ ਕਬੱਡੀ ਪਾਉਣ ਲਈ ਵਾਧਾ ਹੈ। ਸੇਲਬਰਾਹ ਦੇ ਕੱਪ ਦਾ ਪਹਿਲਾ ਸੈਮੀ, ਇੰਦਰ ਤਲਵੰਡੀ ਰਾਏ, ਇੱਥੇ ਰੱਖ, ਇੱਥੇ ਰੱਖ। ਆ ਮੇਲਾ ਗੂੰਜਦਾ ਸੇਲਬਰਾਹ ਦਾ, ਦੋ ਖਿਡਾਰੀਆਂ ਦੇ ਦਰਮਿਆਨ, ਇੰਦਰ ਤੇ ਇੰਦੂ, ਇੰਦਰ ਤੇ ਇੰਦੂ, ਇੰਦਰ ਤੇ ਮੁੰਡਾ ਭੱਜ ਗਿਆ, ਪਰ ਸਮਾਂ ਬੀਤ ਗਿਆ। ਉਹ ਬਠਿੰਡੇ ਵਾਲਿਓ, ਜੱਫਾ ਕਿਵੇਂ ਲੱਗਿਆ?
ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ। ਜਸ਼ਨ, ਤੇਰਾ ਇੰਤਜ਼ਾਰ ਹੈ, ਸਿਰਾ ਗੱਲਬਾਤ ਹੈ। ਜਸ਼ਨ, ਤੇਰਾ ਇੰਤਜ਼ਾਰ ਹੈ, ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ। ਸਿਰਾ ਲੱਗਿਆ ਹੋਇਆ ਹੈ। ਆਹ ਕਪਤਾਨ ਦਾ ਵੀਰ ਆ ਗਿਆ ਹੈ, ਸੇਵਾ ਸਿੰਘ ਸਿੱਧੂ ਦਾ ਪੁੱਤਰ ਆ ਗਿਆ ਹੈ। ਨੌਜਵਾਨ ਗੱਭਰੂ ਅਜਮੇਰ ਜਲਾਲ ਦੀ ਮਾਸੀ ਦਾ ਪੁੱਤ ਆ ਗਿਆ ਹੈ ਅਗਲੀ ਕੌਡੀ ਪਾਉਣ ਦੇ ਲਈ। ਲਓ ਪਈ ਹੋਈ ਰੇਡ ਇਹਦੀ ਸਾਈਡ। ਹੁਣ ਮੰਦਰ ਤਿਆਰ ਹੈ, ਗੋਗੀ ਤਿਆਰ ਹੈ, ਹੈਪੀ ਤਿਆਰ ਹੈ, ਨਾਲ ਗੱਗੀ ਹੈ। ਲੈ ਵੀ ਗੱਗੀ, ਅੱਜ ਲੱਗ ਜੂਗਾ ਪਤਾ ਕਿ ਮੁੰਡੇ ਬਠਿੰਡੇ ਦਾ ਬਠਿੰਡਵੀ। ਮੈਨੂੰ ਕਹਿੰਦਾ ਹਾਈ ਡਿਸਕੋ, ਪਰਲੀ ਸਾਈਡ। ਬੱਲੇ ਬੱਲੇ।
ਇੱਥੇ ਰੱਖ। ਓ ਸੇਲਬਰਾਹ ਵਾਲਿਓ, ਮੈਚ ਵਧੀਆ ਲੱਗਦਾ ਕਿ ਨਹੀਂ? ਦੁਨੀਆ ਖੁਸ਼ ਹੈ। ਯੋਧੇ ਮਹਾਰਾਜ ਹੋਣਾਂ ਨੇ, ਗੁਰਪ੍ਰੀਤ ਪੂਹਲੇ ਹੋਣਾਂ ਨੇ, ਸਾਡੇ ਵੀਰਾਂ ਨੇ ਟੀਮ ਬਣਾਈ ਹੈ। ਆ ਬੱਲ੍ਹਣਾ ਵਾਲਾ ਗਗਨ ਫੇਰ ਆ ਗਿਆ ਹੈ।
ਬੱਲ੍ਹਣਾ ਵਾਲਾ, ਆਹ ਵੇਖੋ ਧਾਕਾ ਦਾ, ਪਰ ਮਨਪ੍ਰੀਤ ਬੱਲ੍ਹਣਾ ਵਾਲਾ ਹੈ, ਧੰਨ ਧੰਨ ਕਰਾਉਂਦਾ ਹੈ, ਸਿਰਾ ਕਰਾਉਂਦਾ ਹੈ। ਮੇਰੇ ਵੀਰੋ, ਮੇਵਾ ਸਿੰਘ ਦਾ ਪੁੱਤਰ ਬਲਕਰਨ ਧੰਨ ਧੰਨ ਕਰਾ ਗਿਆ ਹੈ। ਇਧਰ ਮਾਲਕ ਮਿਹਰ ਰੱਖੇ ਵੀ ਕਿਸੇ ਵੀ ਮਾਂ ਦੇ ਬਲੀ ਪੁੱਤ ਦਾ ਕੋਈ ਬਾਲ ਤੱਕ ਨਾ ਵਿੰਗਾ ਹੋਵੇ। ਅਗਲੀ ਕੌਡੀ ਮੈਦਾਨ ਦੇ ਅੰਦਰ ਜਸ਼ਨ।
ਜਸ਼ਨ ਆਲਮਗੀਰੀ ਹੈ, ਚੋਟੀ ਦਾ ਮੁਕਾਬਲਾ ਹੈ। ਲੋਕ ਕਹਿੰਦੇ ਖੁੱਭੇ ਖੜ੍ਹੇ ਆ, ਅਭੀ ਬਿਨਾਂ ਨਜ਼ਰ ਮਾਰ, ਬਹੁਤ ਵੱਡਾ ਇਕੱਠ ਹੈ। ਇਧਰ ਗਗਨ ਥੋੜ੍ਹਾ ਦਰਦ ਮਹਿਸੂਸ ਕਰਦਾ ਹੋਇਆ। ਮਨਪ੍ਰੀਤ ਪੂਹਲਾ ਕਹਿੰਦਾ ਇਹ ਮੰਦਰ ਦਾ ਹਰ ਜੱਫਾ 500 ਦਾ ਹੋਵੇਗਾ। ਮਨਪ੍ਰੀਤ ਪੂਹਲੇ ਦੇ ਵੱਲੋਂ ਹਰ ਜੱਫਾ 500 ਦਾ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਉਹ ਦੋਨੇ ਟੀਮਾਂ ਅੱਗੇ ਵਧ ਕੇ ਗਰਾਊਂਡ ਦੇ ਲਾਗੇ ਆ ਜਾਣ। ਗਗਨ ਥੋੜ੍ਹਾ ਦਰਦ ਮਹਿਸੂਸ ਕਰਦਾ ਹੋਇਆ, ਪਰ ਪਹਿਲੇ ਸੈਮੀ ਦੀ ਸ਼ੁਰੂਆਤ ਹੋਈ ਹੈ ਦੋ ਵੱਡੀਆਂ ਟੀਮਾਂ ਦੇ ਦਰਮਿਆਨ। ਕਹਿੰਦੇ ਫਸਵੀਂ ਟੱਕਰ ਹੈ। ਇਹ ਮੈਚ ਹੋਣਗੇ ਟਿਕਾਣੇ ਜਾਂ ਟਾਉਣਗੇ, ਪਤਾ ਲੱਗ ਜੂ ਕਿੱਡਾ ਕੁ ਡੂੰਘਾ ਪਾਣੀ।
ਆ ਕੁੰਡੀਆਂ ਦੇ, ਕੁੰਡੀਆਂ ਦੇ, ਕੁੰਡੀਆਂ ਦੇ, ਕੁੰਡੀਆਂ ਦੇ, ਕੁੰਡੀਆਂ ਦੇ ਸਿੰਘ ਫਸ ਗਏ।
ਹੁਣ ਨਿੱਤ ਨੂੰ ਵਲੇਵੇਂ ਖਾਣੇ, ਕੁੰਡੀਆਂ ਦੇ ਸਿੰਘ ਫਸ ਗਏ, ਹੁਣ ਨਿੱਤ ਨੂੰ ਵਲੇਵੇਂ ਖਾਣੇ। ਲੈ ਵੀ ਗੱਗੀ ਚੱਕ ਦੇ ਸਿਰਾ ਵਾਲਿਆ, ਆ ਪਿੰਡ ਵਾਲੇ ਮੁੰਡਿਆਂ ਨੇ ਮਾਣ ਕੀਤਾ ਵੀ ਇਹ ਮੁੰਡੇ ਦਾ ਅੱਜ ਕੱਲ੍ਹ ਦੌਰ ਚੱਲਦਾ। ਲੈ ਵੀ ਸੋਹਣਾ ਤੂੰ ਕਰ ਟਰਾਈ, ਆ ਦੁਨੀਆ ਨੂੰ ਤਿਆਰ ਹੈ। ਜਸ਼ਨ ਨੇ ਕਬੱਡੀ ਪਾਤੀ ਹੈ। ਹੁਣ ਦੇਖਦੇ ਆ ਗੋਗੀ ਵਰਗੇ, ਮੰਦਰ ਵਰਗੇ, ਹੈਪੀ ਵਰਗੇ। ਆ ਚੱਕ ਦੇ ਸਿਰਾ ਵਾਲਾ ਗੱਗੀ ਤਿਆਰ ਬਰ ਤਿਆਰ। ਮੈਚ ਕਹਿੰਦੇ ਚੋਟੀ ਦਾ ਚੱਲਦਾ ਇਹ ਬਠਿੰਡੇ ਦੇ ਵਿੱਚ ਰੌਣਕ ਹੈ, ਧਰਤੀ ਸੇਲਬਰਾਹ ਦੀ ਹੈ। ਤਾਂ ਪਈ ਹੋਈ ਰੇਡ ਤੇ ਹੁਣ ਦੇਖਾਂਗੇ, ਹੁਣ ਦੇਖਾਂਗੇ।
ਇੱਥੇ ਰੱਖ, ਇੱਥੇ ਰੱਖ। ਏ ਜਸ਼ਨ ਭੱਜ ਗਿਆ।
ਸਿਰਾ ਗੱਭਰੂ ਐ। ਇੱਕ ਜਸ਼ਨ ਦੇ ਯਾਰ ਨੇ ਲਿਖਿਆ ਵੀ ਬੇਰ ਜਿੰਨੀ ਫਿਰ ਖਾ ਕੇ ਬੋਝ ਬੋਝ ਪੱਬ ਧਰਿਆ ਜਾਣਾ ਨਹੀਂ, ਐਨਾ ਸੌਖਾ ਜਸ਼ਨ ਆਲਮਗੀਰੀਆ ਫੜਿਆ ਜਾਣਾ ਨਹੀਂ। ਖਾ ਕੇ ਆ ਜਾਂਦੀ ਏ ਫੁਰਤੀ, ਮੈਨੂੰ ਮਿਲੀ ਮਾਲ ਦੀ ਗੁੜ੍ਹਤੀ। ਇਹ ਜਸ਼ਨ ਨੇ ਲਿਖਿਆ ਹੈ, ਇਹਦੇ ਸਾਥੀ ਅਨਸਰ ਮੇਰੇ ਵੀਰੋ, ਇਹਦੇ ਸਾਥੀ ਸਿੰਗਰ ਨੇ। ਬਾਹਰਲੀ ਸਾਈਡ ਹੁਣ ਵੇਖਦਾ ਹੈ ਚੌਣ ਵਿੱਚੋਂ ਨੌਜਵਾਨ, ਬੱਲੇ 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 ਬੱਲੇ, ਬਠਿੰਡੇ ਮੇਲਾ ਚੱਲੇ, ਬੱਲੇ ਬੱਲੇ, ਸੇਲਬਰੇ ਕੌਡੀ ਚੱਲੇ, ਬੱਲੇ ਬੱਲੇ, ਸੇਲਬਰੇ ਕੌਡੀ ਚੱਲੇ।
ਨੰਬਰ ਕਹਿੰਦੇ ਰੇਡਰ ਦਾ। ਅਗਲੀ ਰੇਡ ਕਲਿਆਣ ਸੁੱਖੇ ਵਾਲਾ ਬਲਕਰਨ ਫੇਰ ਆ ਗਿਆ। ਚਾਰਾਂ ਦੇ ਵਿੱਚੋਂ ਕੌਣ?
ਇਧਰ ਕਾਲਾ ਸਿੱਧੂ ਐਲਾਨ ਕਰਦਾ ਹੈ ਵੀ ਮੰਦਰ ਦਾ ਇੱਕੋ ਜੱਫਾ 10,000 ਦਾ ਹੋਵੇਗਾ। ਮੰਦਰ ਦਾ ਇੱਕੋ ਜੱਫਾ, ਕਾਲਾ ਸਿੱਧੂ ਕਹਿੰਦਾ ਵੀ 10,000 ਦਾ ਹੋਊਗਾ। ਇੱਕ ਪਾਸੇ ਬਲਕਰਨ ਕਲਿਆਣਾ ਦਾ ਗੱਗੀ ਚੱਕ ਦੇਸ਼ ਦਾ ਮੇਰੇ ਵੀਰੋ।
ਕਿਆ ਬਾਤ ਹੈ।
ਜੱਗੀ।
ਉਹ ਸੇਲਬਰਾਇਓ, ਮੈਚ ਕਿਵੇਂ ਲੱਗਦਾ, ਦੱਸਿਓ ਮਾੜਾ ਜਿਹਾ।
ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ। ਸੇਲਬਰੇ ਵਿੱਚ ਹੋਈ ਪਈ ਰਾਤ ਹੈ, ਸਿਰਾ ਗੱਲਬਾਤ ਹੈ। ਬਠਿੰਡੇ ਵਿੱਚ ਕੌਡੀ ਵਾਲੀ ਸਿਰਾ ਗੱਲਬਾਤ ਹੈ। ਨਿੱਕੋ ਕਲਿਆਣਾ ਦਾ ਮੇਰੇ ਵੀਰੋ, ਉਹਦਾ ਭਰਾ ਜਸ਼ਨ ਵੀ ਤਿਆਰ, ਪਰ ਇੰਦਰ।
ਵਾਹ ਓਏ ਗਗਨਿਆ। ਉਧਰ ਮਨੀ ਦੇ ਯਾਰ ਦੋਸਤ ਆਉਂਦੇ ਵੀ ਮੰਦਰ ਸੇਲਬਰਾ ਦੇ ਹਰ ਜੱਫੇ ਦੇ ਵੱਡੇ ਮਾਣ ਦੇਵਾਂਗੇ। ਜਸ਼ਨ ਆਲਮਗੀਰੀਆ ਤਿਆਰ ਬਰ ਤਿਆਰ ਹੈ। ਚਾਰ ਚੁਫੇਰਾ ਭਰਿਆ ਹੋਇਆ ਹੈ। ਕੋਈ ਸਾਫਾ ਘੁਮਾ ਰਿਹਾ ਹੈ, ਕੋਈ ਪਰਨਾ ਘੁਮਾ ਰਿਹਾ ਹੈ, ਕੋਈ ਭੰਗੜੇ ਪਾ ਰਿਹਾ ਹੈ। ਵੱਖੋ ਵੱਖਰੇ ਤਰੀਕਿਆਂ ਦੇ ਨਾਲ ਸੇਲਬਰਾ ਦੇ ਕਬੱਡੀ ਕੱਪ ਦਾ ਆਨੰਦ ਮਾਣਿਆ ਜਾ ਰਿਹਾ ਹੈ। ਪਹਿਲਾ ਸੈਮੀ ਫਾਈਨਲ ਹੈ, ਐਨ ਵੱਡੇ ਮੱਲਾਂ ਦੀ ਟੱਕਰ ਹੈ। ਚਾਰ ਚੁਫੇਰੇ ਠਾਠਾਂ ਮਾਰਦਾ ਇਕੱਠ ਔਰ ਜਸ਼ਨ ਦੀ ਪਈ ਰੇਡ ਤੇ ਕੌਣ ਬੱਲੇ ਬੱਲੇ ਕਰਾਵੇਗਾ? ਗੱਗੀ ਤਿਆਰ, ਹੈਪੀ ਤਿਆਰ, ਗੋਗੀ ਵਰਗੇ, ਮੰਦਰ ਵਰਗੇ ਮੁੰਡੇ। ਆਹ ਪਹਿਲਾ ਸੈਮੀ ਫਾਈਨਲ, ਐਨ ਕਹਿੰਦੇ ਚੋਟੀ ਦਾ ਮੁਕਾਬਲਾ। ਪੈਂਦੀ ਰੇਡ ਤੇ ਮੰਦਰ, ਜਸ਼ਨ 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 ਤੇ।
ਹਾਇਓ ਮੇਰਿਆ ਰੱਬਾ, ਹਾਇਓ ਮੇਰਿਆ ਰੱਬਾ, ਸਿਰਾ ਗੱਲਬਾਤ ਹੈ। ਸੇਲਬਰੇ ਪਿੰਡ ਵਿੱਚ ਸਿਰਾ ਗੱਲਬਾਤ ਹੈ। ਟੌਪ ਦਾ ਮੈਚ ਚੱਲਦਾ ਮੇਰੇ ਵੀਰੋ, ਇੰਦੂ ਆ ਗਿਆ ਰੁੜਕੇ ਵਾਲਾ ਹੈ।
ਇਧਰ ਮਨੀ ਹੁਣੀ, ਪ੍ਰਭੂ ਹੁਣੀ ਆਂਹਦੇ ਆ ਵੀ ਜੇ ਮੰਦਰ ਇੱਕ ਹੋਰ ਜੱਫਾ ਲਾ ਦੇ ਤੇ 5000 ਦੇ ਦਿਆਂਗੇ, 5000 ਦੇ ਦਿਆਂਗੇ। ਰੁੜਕੇ ਵਾਲੇ ਦੀ ਕਬੱਡੀ ਪੈ ਰਹੀ ਹੈ। ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਇੱਥੇ ਰੱਖ, ਟੱਕਰ ਉਧਰ ਵੀ ਸਿਰੇ ਦੀ ਹੈ। ਆਹ ਦੋ ਖਿਡਾਰੀਆਂ ਦੇ ਦਰਮਿਆਨ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਦੋਨੇ ਟੀਮਾਂ ਜਿੱਤਣ ਲਈ ਜੂਝ ਰਹੀਆਂ। ਕਲਿਆਣ ਸੁੱਖਾ ਵੀ ਲੱਗ ਗਿਆ ਤੇ ਸੇਲਬਰਾਇਆਂ ਦਾ ਘਰ ਦਾ ਮੇਲਾ ਚੱਲਦਾ ਹੈ। ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਵੀ ਇਸ ਇਲਾਕੇ ਦੇ ਲੋਕ ਕਬੱਡੀ ਨੂੰ ਪਿਆਰ ਕਰਦੇ ਆ। ਬਹੁਤ ਵੱਡਾ ਇਕੱਠ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਵੀਰ ਬਣ ਕੇ।
ਬਹੁਤ ਵੱਡਾ ਇਕੱਠ ਆ, ਅਗਲੇ ਮੈਚ ਦੀਆਂ ਟੀਮਾਂ ਆਉਣਗੀਆਂ।
ਜਦੋਂ ਮੈਚ ਹੋਏ ਪਿੰਡ ਜਲਾਲ ਵਿੱਚ, ਵੱਡੇ ਵੱਡੇ ਸਟਾਰ ਪੁੱਜੇ। ਜਦੋਂ ਮਹਿਰਾਨ ਵਿੱਚ ਕੱਪ ਹੁੰਦਾ, ਵੱਡੇ ਵੱਡੇ ਸਟਾਰ ਆਉਂਦੇ ਆ। ਜਦੋਂ ਸੇਲਬਰੇ ਕੱਪ ਹੁੰਦਾ ਹੈ ਤੇ ਵੱਡੇ ਵੱਡੇ ਸਟਾਰ ਆਉਂਦੇ ਆ। ਗਿੱਲ ਰੌਂਦੇ ਹਜ਼ਾਰਾਂ ਮੂਹਰੇ ਕੱਲੇ ਜਿਹੜੇ ਖੜੇ, ਇਤਿਹਾਸ ਵਿੱਚ ਕੋਕੇ ਉਹਨਾਂ ਬੰਦਿਆਂ ਨੇ ਜੜੇ।
ਇਤਿਹਾਸ ਵਿੱਚ ਕੋਕੇ ਉਹਨਾਂ ਬੰਦਿਆਂ ਨੇ ਜੜੇ। ਕਲਿਆਣ ਸੁੱਖਾ ਦੇ ਬਲਕਰਨ ਨੇ ਕਬੱਡੀ ਪਾਈ ਹੈ। ਸਿੰਘ ਫਾਰਮ ਵਾਲਿਆਂ ਨੇ ਅੱਜ ਹਾਰਲੇ ਡੇਵਿਡਸਨ ਮੋਟਰਸਾਈਕਲ ਵਾਲਾ ਮਾਣ ਦਿੱਤੇ ਨਗਿੰਦਰ ਸਿੰਘ ਢਿੱਲੋਂ। ਦਵਿੰਦਰ ਵੀ ਕਹਿੰਦੇ ਆਨੰਦ ਮਾਣਦੇ ਆ। ਪਈ ਹੋਈ ਫੇਰ ਹੁਣ ਦੇਖਦੇ ਆ ਵੀ ਸੇਲਬਰਾਹ ਦਾ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ। ਪੱਟਾਂ ਦੇ ਵੱਜਦੀਆਂ ਥਾਪੀਆਂ, ਮੈਚ ਕਹਿੰਦੇ ਫਸਿਆ ਪਿਆ ਗੋਗੀ ਦੇ ਬਲਕਰਨ ਦੇ ਦਰਮਿਆਨ। ਆਓ ਕਲਿਆਣ ਸੁੱਖੇ ਵਾਲਾ ਰਬੜ ਨੂੰ ਵਾਧਾ ਤੁਰਿਆ ਜਾਂਦਾ ਹੈ। ਆਓ ਮੁੰਡਾ ਹੱਥਾਂ ਚੋਂ ਨਿਕਲ ਗਿਆ ਹੈ ਵੀ ਬਿੱਲਿਆ ਗਗਨ ਰੇਡ ਪਾ ਰਿਹਾ।
ਬੱਲਰਾਂ ਵਾਲਾ ਆ ਗਿਆ ਮੁੰਡਾ, ਮਨਪ੍ਰੀਤ ਬੱਲਰਾਂ ਵਾਲਾ ਹੈ। ਧਾਕੜ ਸ਼ੋਰਾ ਗੋਗੜੀਆਂ ਕਾ ਧਾਕੜ ਜੱਫੇ ਲਾਵੇ, ਡਾਕਟਰ ਕੀ ਲਿਖਾਈ ਵਰਗਾ ਹੈ, ਨਾ ਬੋਰੀਏ ਸਮਝ ਮੇਂ ਆਵੇ। ਰੇਡਰ ਆ ਗਏ ਕਾਂਗੇ ਵਾਲਾ ਹੈ, ਕੰਧ ਚਿਨਕੀ ਲਾਗਿਆ ਸੈ, ਦੁਨੀਆ ਵੇਖੇ ਕਾਸ਼ੀਪੁਰੀਆ, ਦੀਪਕ ਰਾਜਾ ਭਾਜੇ ਸੈ, ਖੁਸ਼ੀ ਦੁਕਾਨ ਦਾ ਫਿੱਟ ਪੜਿਆ ਜਮਾ ਪਹਿਲੇ ਵਰਗਾ ਹੈ, ਕਸਰ ਕੋਈ ਨਾ ਛੋੜੀ। ਬੁਲਟ ਔਰ ਸ਼ਾਦੀ ਨੇ ਧਾਕੜ ਸ਼ੋਰਾ ਗੋਗੜੀਆਂ ਕਾ ਧਾਕੜ ਜੱਫੇ ਲਾਵੇ
ਸੈ। ਭਾਈ ਧਾਕੜ ਦਾ ਜੱਫਾ ਕਿਵੇਂ ਲੱਗੇ, ਕਰੀ ਦੱਸਿਓ ਮਾੜਾ ਜਿਹਾ। ਧਾਕੜ, ਕਦੇ ਉਧਰ ਜੱਫਾ, ਕਦੇ ਇੱਧਰ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ।
ਆ ਜੱਫੇ ਤੇ ਜੱਫਾ, ਠਾ ਜੱਫਾ। ਹੁਣ ਦੁਨੀਆ ਕਹਿੰਦੀ ਹੈ ਗੱਗੀ ਤੈਨੂੰ, ਗੱਗੀ ਵੀ ਲਾ ਜੱਫਾ, ਗੱਗੀ ਸੋਹਣਿਆ ਲਾ ਜੱਫਾ, ਲੈ ਵੀ ਗੱਗੀ ਲਾ ਜੱਫਾ। ਇੱਕ ਪਾਸੇ ਵੇਖ ਲੈ, ਆਓ, ਬੱਲੇ, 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 ਬੱਲੇ।
ਏ ਇੱਥੇ ਰੱਖ, ਏ ਇੱਥੇ ਰੱਖ, ਗੱਗੀ ਦੇ ਜਸ਼ਨ ਦੇ ਦਰਮਿਆਨ ਇੱਥੇ
ਸਿਰਾ, ਸਿਰਾ, ਸਿਰਾ,
ਮੇਰਾ ਸ਼ੇਰ ਵਾਲਾ।
ਹਾਏ ਓ ਮੇਰੇ ਰੱਬਾ।
ਕਿਆ ਬਾਤ ਹੈ।
ਬੋਲ ਜ਼ਬਾਨੋਂ ਤੀਰ ਕਮਾਨੋਂ, ਬੰਦਾ ਗਿਆ ਜਹਾਨੋਂ, ਜਾ ਕੇ ਨਹੀਂ ਮੁੜਦੇ। ਬੋਲ ਜ਼ਬਾਨੋਂ ਤੀਰ ਕਮਾਨੋਂ ਤੇ ਬੰਦਾ ਗਿਆ ਜਹਾਨੋਂ।
ਉਹ ਬਠਿੰਡੇ ਵਾਲਿਓ, ਜੱਫਾ ਕਿਵੇਂ ਲੱਗਿਆ?
ਸਿਰਾ ਗੱਲਬਾਤ ਹੈ ਭਾਈ ਬੂਟੇ, ਸਿਰਾ ਗੱਲਬਾਤ ਹੈ। ਗੱਗੀ ਨੇ ਬੋਲ ਵਗਾਤੇ ਹੈ, ਗੱਗੀ ਨੇ ਬਠਿੰਡੇ ਆਲੇ ਐ ਨੱਚਣ ਲਾਤੇ ਹੈ, ਗੱਗੀ ਨੇ ਬਠਿੰਡੇ ਆਲੇ ਨੱਚਣ ਲਾਤੇ ਹੈ। ਇੱਕ ਪਾਸੇ ਇੰਦੂ ਰੁੜਕਾ, ਇੰਦੂ ਰੁੜਕਾ, ਇੰਦੂ ਰੁੜਕਾ।
ਇੰਦੂ ਰੁੜਕਾ, ਮੁੰਡੇ ਨੂੰ ਆਇਆ ਪਿਆ ਮੁੜਕਾ। ਆਹ ਸਾਹਮਣੇ ਕਲਿਆਣ ਸੁੱਖੇ ਵਾਲਾ ਫੇਰ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਇਹ ਮਹਿਕ ਕੌਡੀ ਦੀ ਚੰਦਰ ਵਰਗੀ ਫੈਲੀ ਵਿੱਚ ਮੈਦਾਨਾਂ ਦੇ, ਰੇਡਾਂ ਪੈਂਦੀਆਂ ਜੱਫੇ ਲੱਗਦੇ, ਪਰਖੋ ਜੋਰ ਜਵਾਨਾਂ ਦੇ। ਰੇਡਾਂ ਪੈਂਦੀਆਂ ਜੱਫੇ ਲੱਗਦੇ, ਪਰਖੋ ਜੋਰ ਜਵਾਨਾਂ ਦੇ। ਕਲਿਆਣ ਸੁੱਖੇ ਦੀ ਫੇਰ ਹੁਣ ਦੇਖਦੇ ਆ ਵੀ ਚਾਰਾਂ ਦੇ ਵਿੱਚੋਂ ਕੌਣ। ਗੱਗੀ ਫੇਰ, ਗੱਗੀ ਫੇਰ। ਪਰ number, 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 number raider ਦਾ। ਉਹ ਬਠਿੰਡੇ ਵਾਲਿਓ, ਮੈਚ ਕਿਵੇਂ ਲੱਗਦਾ?
ਹੈ।
ਓਕੇ ਰਿਪੋਰਟਾਂ।
ਬਾਈ ਕਹਿੰਦਾ ਓਕੇ ਰਿਪੋਰਟ ਹੈ, ਓਕੇ ਰਿਪੋਰਟਾਂ ਤੇਰੇ ਯਾਰ ਦੀਆਂ ਹੈ। ਆਹ ਵੇਖਦਾ ਵੀ ਇਧਰ ਨਾਥ ਵੀ ਆ ਗਿਆ ਸੀ, ਮੱਥਾ ਟੇਕਦਾ ਧਰਤੀ ਮਾਂ ਨੂੰ ਔਰ ਅੰਕ ਤੁਹਾਡੇ ਸਾਹਮਣੇ ਹੈ। ਅਗਲੀ ਕੌਡੀ ਹੁਣ ਕੌਣ ਪਾਊਗਾ, ਕੀ ਕਹਾਣੀ ਬਣ ਕੇ ਸਾਹਮਣੇ ਆਉਂਦੀ, ਕਿਹੜੇ ਮੁੰਡੇ ਅੱਜ ਲਾ ਲਾ ਕੇ ਜੱਫੇ ਦੁਨੀਆ ਨੂੰ ਖੁਸ਼ ਕਰਕੇ ਜਾਣਗੇ। ਕਦੀ ਪਿੱਥੋਂ ਦਾ ਸ਼ੀਰਾ ਇਤਿਹਾਸ ਗਵਾਹੀ ਭਰਦਾ ਹੈ ਵੀ ਇਸ ਕੌਡੀ ਕੱਪ ਦਾ ਤਿੰਨ ਵਾਰ ਉੱਤਮ ਜਾਫੀ ਆਇਆ ਹੈ। ਕਦੀ ਬੰਦ ਦੌਰ ਦਾ ਸੋਨਾ ਉੱਤਮ ਰਿਹਾ ਇਹਨਾਂ ਮੈਦਾਨਾਂ ਵਿੱਚ, ਪਰ ਅੱਜ ਸੁਖਰਾਜ ਉੱਤਮ ਕੌਣ ਆਉਂਦਾ ਹੈ?
ਅੱਜ ਇਹ ਸਮੇਂ ਦੀਆਂ ਬਾਤਾਂ। ਕਹਿੰਦਾ ਵੀ ਕੌਣ ਆਉਂਦਾ, ਅੱਜ ਉੱਤਮ ਕੌਣ ਆਉਂਦਾ? ਲਓ ਕਲਿਆਣ ਸੁੱਖੇ ਵਾਲਾ ਹੈ। ਪੂਰੀ ਚੜ੍ਹਾਈ ਹੈ, ਬਾਬੇ ਦੀ ਮਿਹਰ ਹੈ, ਇਹ ਮਿਹਰ ਬਾਬੇ ਦੀ ਹੈ ਪੂਰੀ। ਭਾਈ ਇਹ ਕੰਮ ਤੋਂ ਨਾ ਦੂਰੀ, ਦਿਨ ਰਾਤ ਪੂਰਾ ਜ਼ੋਰ ਲਾਈ ਜਾਂਦੇ ਆ। ਕਈ ਕਹਿੰਦੇ ਸੀ ਇਹਨਾਂ ਨੇ ਕੀ ਕਰਨਾ, ਉਹਦੀ ਕਿਰਪਾ ਨਾਲ ਦਿਨੋਂ ਦਿਨ ਛਾਈ ਜਾਂਦੇ ਆ। ਮੁੰਡਾ ਛਾਇਆ ਹੋਇਆ, ਸੇਲਬਰਾਹ ਦਾ ਕਬੱਡੀ ਕੱਪ ਚੱਲਦਾ, ਪਹਿਲਾ ਸੈਮੀਫਾਈਨਲ, ਦੋ ਵੱਡੀਆਂ ਟੀਮਾਂ ਦਾ ਮੁਕਾਬਲਾ ਹੈ। ਲਓ ਬਲਕਰਨ ਦੀ ਪਈ ਹੋਈ ਰੇਡ ਤੇ ਹੁਣ ਦੇਖ ਲੈ ਵੀ ਧਿਆਨ ਦੇ ਵਿੱਚੋਂ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਉਹ ਬਠਿੰਡੇ ਵਾਲਿਓ, ਮੰਦਰ ਦਾ ਜੱਫਾ ਕਿਵੇਂ ਲੱਗਿਆ?
ਕੰਮ 4000, ਇੰਗਲੈਂਡ ਵਾਲਿਆਂ ਵੱਲੋਂ 4000, ਨਾਲ ਸਾਡੇ ਸਰਪੰਚ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ 2000 ਆ ਗਿਆ। ਕੈਰੀ ਔਨ ਜੀ।
ਲੈ ਵੀ ਕਾਂਤੀ, ਸਿਰਾ ਲੱਗਿਆ ਪਿਆ ਵੱਡੇ ਵੀਰ, ਇਧਰ ਵੇਖ ਇੰਦਰ, ਪਰ ਬੱਲੋਂ ਵਾਲਾ ਮੈਨੂੰ ਲੱਗਦਾ ਹੈ ਵੀ ਹੁਣ ਨਹੀਂ ਹੱਥ ਆਉਣਾ, ਹੁਣ ਨਹੀਂ ਹੱਥ ਆਉਣਾ, ਹੁਣ ਨਹੀਂ ਹੱਥ ਆਉਣਾ, ਹੁਣ ਨਹੀਂ ਹੱਥ ਆਉਣਾ। ਆਓ, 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 ਹੁਣ ਨਹੀਂ ਹੱਥ ਆਉਣਾ।
ਹੁਣ ਨਹੀਂ ਹੱਥ ਆਉਂਦਾ, ਨੰਬਰ ਰੇਡਰ ਦਾ। ਉਧਰ ਮਨੀ ਪ੍ਰਭੂ ਦੇ ਜੱਸਾ ਮੰਦਰ ਲਈ 5000 ਪੁੱਜੀਆਂ ਦਾ ਵੀ ਬਾਈ ਮੰਦਰ ਦੀ ਮਾਇਆ ਫੜਨੀ ਮੇਰਾ ਵੀਰ। ਆਹ ਵੀਰਾਂ ਨੇ ਮਾਇਆ ਪੁੱਜਦੀ ਕਰਤੀ ਹੈ।
ਇਧਰ ਕਾਲਾ ਸਿੱਧੂ ਕਹਿੰਦਾ, ਕਾਲਾ ਸਿੱਧੂ ਕਹਿੰਦਾ ਵੀ ਇੱਕੋ ਜੱਫੇ ਦਾ 10,000 ਦੇ ਦੀਂ ਲੱਤਾਂ ਵਾਲਿਆ, 10,000 ਰੁਪਈਆ ਮੇਰੇ ਵੀਰੋ। ਲਾ ਅਗਲੀ ਕੌਡੀ, ਹੁਣ ਕੌਣ ਪਾਊਗਾ, ਕੀ ਕਹਾਣੀ ਬਣਦੀ ਹੈ? ਮਿਹਨਤ ਕੀਤੀ ਹੈ, ਮਿੰਨਤਾਂ ਨਹੀਂ, ਤਾਂ ਕਿਸੇ ਗੱਲ ਦੀ ਚਿੰਤਾ ਨਹੀਂ, ਰਾਤੀਂ ਲੰਘਣੀ ਹੈ, ਦਿੱਤਾ ਨਹੀਂ, ਸੋਚ ਸਕੀਲੋਂ ਵੱਡੀ ਹੈ,
ਬਾਕੀ ਗੱਲ ਰੱਬ ਤੇ ਛੱਡੀ ਹੈ। ਆ ਬਾਕੀ ਗੱਲ ਨੀਲੀ ਛੱਤ ਵਾਲੇ ਤੇ ਛੱਡਤੀ ਹੈ। ਲਓ ਜਸ਼ਨ ਨੇ ਕਬੱਡੀ ਪਾ ਤੀ ਹੈ। ਹੁਣ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਲੋਕ ਕਹਿੰਦੇ ਖੁੱਭੇ ਪਏ ਐ, ਮੇਲਾ ਸੇਲਬਰਾਹ ਚੱਲਦਾ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਪੈਂਦੀ ਰੇਡ, ਸਾਰਾ ਨੰਬਰ ਹੀ ਪੈ ਗਿਆ। ਨੰਬਰ ਧਾਵੀ ਦਾ, ਨੰਬਰ ਕਹਿੰਦੇ ਰੇਡਰ ਦਾ। ਅਗਲੀ ਫੇਰ ਇੰਦੂ ਰੁੜਕਾ ਫੇਰ ਤਿਆਰ ਬਰ ਤਿਆਰ। ਇਹ ਮੁੜਕੋ ਮੁੜਕੀ ਹੋ ਗਿਆ। ਲੱਗਿਆ ਜੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਡਦੇ ਮਰਦ ਮੈਦਾਨੋਂ, ਡਰ ਕੇ ਨਹੀਂ ਭੱਜਦੇ। ਪਈ ਹੋਈ ਰੇਡ, ਹੁਣ ਦੇਖਣਾ ਵੀ ਤਿਆਰ ਦੇ ਵਿੱਚੋਂ ਕੌਣ, ਇੰਦਰ ਵਰਗੇ ਤਿਆਰ ਨੇ, ਪੱਟਾਂ ਤੇ ਥਾਪੀਆਂ, ਮੈਚ ਕਿਹੜੇ ਫਸਿਆ ਪਿਆ। ਲਓ ਇੰਦੂ ਤੇ ਇੰਦਰ, ਇੰਦੂ ਤੇ ਇੰਦਰ, ਇੰਦੂ ਤੇ ਇੰਦਰ। ਏ ਆਓ ਬੱਲੇ, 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 ਖੰਡਿਆਂ ਦੇ ਲਾਗੇ।
ਆਓ, ਗੱਲ ਸੁਣ ਮੱਖਣਾ, ਜੇਰਾ ਪੈਂਦਾ ਰੱਖਣਾ, ਹੋਵੇ ਜੇ ਮੁਕੱਦਰਾਂ ਦਾ ਟਾਈਮ ਚੱਕਣਾ। ਗੱਲ ਸੁਣ ਮੱਖਣਾ, ਜੇਰਾ ਪੈਂਦਾ ਰੱਖਣਾ, ਹੋਵੇ ਜੇ ਮੁੱਕਦਰਾਂ ਦਾ ਟਾਈਮ ਚੱਕਣਾ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਅੱਜ ਤਿੰਨ ਚਾਰ ਬੰਦਿਆਂ ਦਾ ਵਹਿਮ ਚੱਕਣਾ। ਪਰਲੀ ਸਾਈਡ ਹੁਣ ਬਲਕਰਨ ਆ ਗਿਆ, ਵੇਖਦਾ ਹੈ, ਨੌਜਵਾਨ ਮੰਦਰ ਤਿਆਰ ਹੈ, ਗੋਗੀ ਤਿਆਰ ਹੈ, ਹੈਪੀ ਤਿਆਰ ਤੇ ਗੱਗੀ ਤਿਆਰ ਹੈ।
ਬਾਬਾ ਕੈਨੇਡਾ ਤੇ ਉਹਦੇ ਸਾਥੀਆਂ ਵੱਲੋਂ ਕੋਪਾ ਕੈਨੇਡਾ। ਮੰਦਰ ਦਾ ਇੱਕੋ ਜੱਫਾ 2100 ਦਾ, ਇੱਕੋ ਜੱਫਾ 2100 ਦਾ। ਕਲਿਆਣ ਸੁੱਖਾ ਦੀ ਰੇਡ। ਹੁਣ ਦੇਖਦੇ ਆ ਵੀ ਚਾਰਾਂ ਦੇ ਵਿੱਚੋਂ ਕੌਣ ਇਹਦਾ ਬੱਲੇ ਬੱਲੇ ਕਰਾਵੇਗਾ।
ਇੱਥੇ ਰੱਖ, ਇੱਥੇ ਰੱਖ, ਸਿਰਾ, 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 ਸਿਰਾ। ਅੱਗ ਦੀ ਲਾਟ ਹੈ ਮੇਰਾ ਗੱਭਰੂ, ਅੱਗ ਦੀ ਲਾਟ ਵਰਗਾ ਹੈ ਗੱਭਰੂ, ਅੱਗ ਦੀ ਲਾਟ ਵਰਗਾ ਹੈ।
ਭਾਈ ਜੱਫਾ ਕਿਵੇਂ ਲੱਗਿਆ? ਇੱਥੇ ਰੱਖ, ਗੱਲ ਹੁਣ ਬਣੀ ਐ। ਅਗਲੀ ਫੇਰ ਇੰਦੂ ਫੇਰ ਆ ਗਿਆ। ਲੈ ਵੀ ਧਾਕੜਾ, ਅੱਜ ਜੱਫੇ ਲਾਉਣੇ ਪੈਣੇ ਆ। ਧਾਕੜਾ, ਜੱਫੇ ਲਾਉਣੇ ਪੈਣੇ ਆ। ਲੈ ਵੀ ਇੰਦਰਾ, ਦੋ ਟਰੈਕਟਰ ਜਿੱਤੇ ਆ। ਹੋ ਮੂਹਰੇ, ਦੱਸ ਦੁਨੀਆ ਨੂੰ। ਲਓ ਪਈ ਹੋਈ ਰੇਡ। ਹੁਣ ਕੌਣ?
ਇੰਦੂ ਰੁੜਕੇ ਵਾਲਾ ਹੈ। ਕਦੀ ਗੈਰੀ ਸੰਧੂ ਕਹਿੰਦਾ ਹੁੰਦਾ ਹੈ ਵੀ ਲੜ ਤੋਂ ਬਾਰੇ ਇੱਕ ਵਾਰੀ ਕਹਦੇ ਵੀ ਸਿਰਾ ਗੱਭਰੂ ਹੈ। ਪਰ ਇਹ ਸਾਈਡ ਧਾਕੜ, ਧਾਕੜ, ਇੰਦੂ, ਇੰਦੂ, ਰੁੜਕਾ, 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 ਰੁੜਕਾ ਹੋ ਗਈ ਹੈ।
ਸਮਾਪਤ। ਭਾਈ ਮੈਚ ਵਧੀਆ ਲੱਗਿਆ, ਕਰੀ ਤਾੜੀਆਂ ਫੇਰ।
ਬੋਲੇ ਸੋ ਨਿਹਾਲ।
ਸੁਣੋ, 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 ਸੁਣੋ। ਆਹ ਮੈਚ ਦਾ ਰਿਜ਼ਲਟ ਸੁਣਿਓ ਭਾਈ, ਆਹ ਮੈਚ ਦਾ ਰਿਜ਼ਲਟ। ਜਦੋਂ ਬਾਹਰ ਮੈਂ ਤੇ ਸੁਖਰਾਜ ਗਰਾਊਂਡ 'ਚ ਐਂਟਰੀ ਕਰਨ ਲੱਗੇ ਆਂ, ਉਦੋਂ ਇੱਕ ਭਰਾ ਦੀ ਆਵਾਜ਼ ਸਾਡੇ ਕੰਨੀਂ ਪਈ ਹੈ, ਕਹਿੰਦਾ, "ਬਾਈ, ਦੂਜੀ ਟੀਮ ਬਾਹਲੀ ਤਕੜੀ ਹੈ।" ਮੈਂ ਕਿਹਾ, ਮੁੰਡਾ ਉੱਡਦੇ ਪਰਿੰਦੇ ਹੀ ਲਾਹੁੰਦਾ ਹੈ, ਕੁਝ ਵੀ ਕਰ ਸਕਦਾ ਹੈ ਔਰ ਕੁਝ ਵੀ ਕਰ ਸਕਦਾ ਹੈ। ਆਦੇ ਟਾਈਮ ਐਨ ਦੱਸਦਾ ਹੈ। ਇੱਕ ਗੱਲ ਤਾਂ ਇਹ ਦੱਸੋ ਬਾਈ ਵੀ ਚੱਕ ਦੇਸ਼ਾਂ ਦੇ ਗੱਗੀ ਦੇ ਜੱਫੇ ਕਿੱਦਾਂ ਲੱਗੇ? ਤਾੜੀ ਲਾ ਦੇ ਜ਼ੋਰਦਾਰ। ਮੰਦਰ ਨੇ ਵੀ ਸਿਰਾ ਕਰਤਾ, ਇੰਦੂ ਨੇ ਵੀ ਸਿਰਾ ਕਰਤਾ ਹੈ ਔਰ ਟੀਮ ਦੂਜੀ ਵੀ ਚੋਟੀ ਦੀ ਖੇਡੀ ਹੈ। ਇਸ ਮੈਚ ਦਾ ਜਿਹੜਾ ਰਿਜ਼ਲਟ ਹੈ, ਕਲਿਆਣ ਸੁੱਖੇ ਦੇ ਪੁਆਇੰਟ 8.5 ਤੇ ਸੇਲਬਰਾਹ 13 ਪੁਆਇੰਟ ਲੈ ਕੇ ਜੇਤੂ ਰਹੀ ਹੈ।
ਲੈ ਵੀ ਭਈਆ, ਬਹੁਤ ਤਗੜਾ ਮੈਚ ਖੇਡਿਆ ਗਿਆ। ਮੰਦਰ ਨੇ ਵੀ ਚੋਟੀ ਦੇ ਜੱਫੇ ਲਾਏ ਤੇ ਮੈਂ ਆਹ ਮੰਦਰ ਦੇ ਨਾਲ ਵੀਰ ਖੜਾ, ਆਪਣੇ ਪਿੰਡਾਂ ਦਾ ਸਾਡਾ ਵੀਰ ਹੈ, ਭੈਣੀ ਪਿੰਡ ਸੇ ਲੱਗ ਗਈ ਹੈ। 165 ਵਾਲਾ ਮਾਰਦੀ ਕੈਮਰਾ ਸਾਡੇ ਵੀਰ ਦੇ ਉੱਪਰ। ਵੀਰ ਦੀ ਖੇਡ ਤੋਂ ਖੁਸ਼ ਹੋ ਕੇ ਸਾਡੇ ਭਰਾ ਨੇ ਆਖਿਆ ਵੀ ਅਗਲੇ ਸਾਲ ਮੰਦਰ ਨੂੰ ਆਪਾਂ 21,000 ਦਾ ਸਨਮਾਨ ਦੇਵਾਂਗੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ ਇਸ ਵੀਰ ਦੇ ਲਈ। ਬਹੁਤ ਵੱਡੀ ਮੁਬਾਰਕਬਾਦ ਹੈ ਵੀ ਸਾਡੇ ਭਰਾ ਦੇ ਵੱਲੋਂ।